ਅਸੀਂ ਨਾ ਤੁਹਾਡੇ ਇੰਸਟਾਗ੍ਰਾਮ ਤੇ viral video ਦੇਖੀ ਸੀ, ਤੁਸੀਂ ਜਲਧਾਰਾ ਦੇ ਥੱਲੇ ਬੈਠੇ ਸੀਗੇ, ਤੁਸੀਂ ਸੀ ਨਾ?
ਹਾਂਜੀ।
ਅੱਛਾ ਜੀ, ਤਾਂ ਤੁਸੀਂ ਫਿਰ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ
ਯਾਦ ਦੇ ਵਿੱਚ ਬਹਿੰਦੇ ਹਾਂ ਜੀ, ਵੀ ਜਦੋਂ ਆਪਣੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਠੰਡੇ ਬੁਰਜ 'ਚ ਬੈਠੇ ਸੀ ਤੇ ਆਪਾਂ ਉਹਨਾਂ ਦੀ ਯਾਦ 'ਚ ਇਹ ਕਰ ਰਹੇ।
ਇਹਨਾਂ ਦਿਨਾਂ ਵਿੱਚ ਜੁਦਾ ਹੋਇਆ ਪਰਿਵਾਰ ਸੀ, ਪਾ ਗਏ ਸ਼ਹੀਦੀਆਂ ਸਾਹਿਬਜ਼ਾਦੇ ਚਾਰ ਸੀ, ਤੇ ਉਹਨਾਂ ਦੀ ਯਾਦ ਦੇ ਵਿੱਚ ਜੀ ਪਿੰਡ ਇੱਥੇ ਫਤੂਹੀ ਖੇੜੇ ਦੇ ਵਿੱਚ ਸਿੱਖ ਭਰਾ ਜਲਧਾਰਾ ਕਰੀ ਜਾਂਦੇ ਆ ਤੇ ਇੱਥੇ ਬੈਠੇ ਹੋਏ ਆ ਜੀ। ਤਾਂ ਉਹਨਾਂ ਨਾਲ ਗੱਲਬਾਤ ਕਰਾਉਣੇ ਆ। ਜਿਵੇਂ ਤੁਸੀਂ ਚੱਲਦੀ ਵੀਡੀਓ 'ਚ ਦੇਖੀ ਜਾਂਦੇ ਹੋ, ਜਲਧਾਰਾ ਕਰਦੇ ਆ ਸਵੇਰ ਚਾਰ ਵਜੇ ਉੱਠ ਕੇ, ਤੇ ਮਟਕੇ ਦੇ ਵਿੱਚੋਂ ਸੁਰਾਖ ਨਿਕਲਿਆ ਹੋਇਆ, ਤੇ ਜਿਨ੍ਹਾਂ ਦੇ ਨਾਲ ਕੀ ਦਸ ਮਿੰਟਾਂ ਦੇ ਵਿੱਚ ਇੱਕ ਮਟਕਾ ਖਾਲੀ ਹੋ ਜਾਂਦਾ, ਤੇ ਜਿਵੇਂ ਜਿਵੇਂ ਦਿਨ ਵੱਧਦੇ ਜਾਣਗੇ ਉਸੇ ਤਰ੍ਹਾਂ ਹੀ ਮਟਕੇ ਰੋਜ਼ ਦੇ ਤੌੜੇ ਪਾਣੀ ਦੇ, ਠੰਡੇ ਪਾਣੀ ਦੇ ਤੇ ਵੱਧਦੇ ਜਾਣਗੇ, ਉੱਤੇ ਜਲਧਾਰਾ ਹੁੰਦੀ ਰਹੂਗੀ। ਤਾਂ ਗੱਲਬਾਤ ਕਰਦੇ ਹਾਂ ਨਾਲ ਆਪਣੇ ਸਿੱਖ ਭਰਾ, ਤਾਂ ਆਜੋ ਜੀ।
ਗਾਲ ਜੀ।
ਆਪਣਾ ਨਾਮ, ਪਿੰਡ ਦਾ ਨਾਮ ਜੀ?
ਪਿੰਡ fatuhi Khera ਜੀ, ਨਾਂ ਸਾਡਾ ਮੁੱਖ ਹੈ।
ਅੱਛਾ ਜੀ, ਅਸੀਂ ਨਾ ਤੁਹਾਡੇ ਇੰਸਟਾਗ੍ਰਾਮ ਤੇ viral video ਦੇਖੀ ਸੀ, ਤੁਸੀਂ ਜਲਧਾਰਾ ਦੇ ਥੱਲੇ ਬੈਠੇ ਸੀਗੇ, ਤੁਸੀਂ ਸੀ ਨਾ?
ਹਾਂਜੀ।
ਅੱਛਾ ਜੀ, ਤਾਂ ਤੁਸੀਂ ਫਿਰ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ
ਯਾਦ ਦੇ ਵਿੱਚ ਬਹਿੰਦੇ ਹਾਂ ਜੀ।
ਅੱਛਾ ਜੀ, ਕਿੰਨੇ ਸਮੇਂ ਤੋਂ, ਕਿੰਨੇ ਸਾਲਾਂ ਦੇ ਬੈਠਦੇ ਹੋ ਇਸ ਤਰ੍ਹਾਂ ਜਲਧਾਰਾ ਤੇ?
ਤੀਜਾ ਸਾਲ ਹੋ ਗਿਆ ਜੀ।
ਆਪ ਦੀ ਵੈਸੇ ਇੱਕ ਸ਼ਰਧਾ ਹੈ ਸਰ ਤੁਹਾਡੀ ਇਹ?
ਸ਼ਰਧਾ ਨਾਲ ਆ ਜੀ, ਵੀ ਜਦੋਂ ਆਪਣੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਠੰਡੇ ਬੁਰਜ 'ਚ ਬੈਠੇ ਸੀ ਤੇ ਆਪਾਂ ਉਹਨਾਂ ਦੀ ਯਾਦ 'ਚ ਇਹ ਕਰ ਰਹੇ ਹਾਂ।
ਜਾਂਚ ਕਰ ਰਹੇ ਹੋ ਆਪ ਦੀ ਸ਼ਰਧਾ ਨਾਲ?
ਯਾਦ 'ਚ ਸ਼ਰਧਾ ਨਾਲ, ਸਾਡੀ ਸ਼ਰਧਾ ਸੀ ਮਨ ਦੀ ਵੀ ਉਹਨਾਂ ਦੀ ਯਾਦ ਦੇ ਵਿੱਚ ਸ਼ਰਧਾ ਨਾਲ ਇਹ ਕੰਮ ਕੀਤਾ ਜਾਵੇ ਵੀ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਪਤਾ ਲੱਗ ਜੇ, ਵੀ ਬਾਰੇ ਪਤਾ ਲੱਗੇ ਵੀ ਸਾਡੇ ਸਾਹਿਬਜ਼ਾਦੇ ਬੱਚੇ ਨੀਹਾਂ 'ਚ ਚਿਣੇ ਗਏ ਸੀ, ਬਾਅਦ 'ਚ ਠੰਡੇ ਬੁਰਜ 'ਚ ਬੈਠੇ, ਬਾਅਦ 'ਚ ਨੀਹਾਂ 'ਚ ਚਿਣੇ ਗਏ, ਆ ਹੋਇਆ।
ਹੂੰ ਸੇਧ ਆਵੇ ਬੱਚਿਆਂ ਨੂੰ,
ਅਸੀਂ ਉਹਨਾਂ ਦੀ ਯਾਦ 'ਚ।
ਠੀਕ ਹੈ ਜੀ। ਤੁਹਾਨੂੰ ਜਦੋਂ ਪਹਿਲੇ ਸਾਲ ਤੁਸੀਂ ਫਿਰ ਇਹ ਬੈਠੇ ਹੋ, ਫਿਰ ਤੁਹਾਨੂੰ ਉਦੋਂ ਫਿਰ ਕਿਵੇਂ ਲੱਗਿਆ ਵੀ ਆਪਾਂ ਕਿਉਂ ਬੈਠੀਏ ਜਾਂ ਕਿਵੇਂ?
ਨਹੀਂ ਨਹੀਂ, ਸਾਨੂੰ ਮਨ ਦੇ ਵਿੱਚ ਸ਼ਰਧਾ ਹੀ ਆ ਗਈ
ਸ਼ਰਧਾ ਹੀ ਆ ਗਈ ਪਹਿਲੇ ਸਾਲ।
ਵੀ ਇਹ ਕਰਨਾ ਹੀ ਕਰਨਾ ਆਪਾਂ।
ਆ ਹੁਣ ਤੁਹਾਨੂੰ ਇਸ ਵਾਰ ਤੀਜਾ ਸਾਲ ਹੋ ਗਿਆ ਜਲਧਾਰਾ ਨਾ, ਪਹਿਲੇ ਸਾਲ ਹੀ ਜਲਧਾਰਾ ਕਰਨ ਲੱਗ ਗਏ ਸੀ?
ਤੀਜਾ ਸਾਲ ਪਹਿਲੇ ਸਾਲ ਹੀ ਕੀਤੀ ਹੈ ਜੀ ਜਲਧਾਰਾ। ਜਿੱਥੇ ਬਾਬਾ ਜੀ ਨੇ ਨਾਮ ਜਪਿਆ ਸੀਗਾ, ਪਿੰਡ ਦੇ ਪਰਲੇ ਪਾਸੇ ਕੁੱਟ ਗਿਆ, ਉੱਥੇ ਭਜਨ ਬੰਦਗੀ ਕੀਤਾ ਸੀ। ਉੱਥੇ ਅਸੀਂ ਪਹਿਲੇ ਸਾਲ ਕੀਤਾ ਸੀ
ਅੱਛਾ ਜੀ, ਉਸ ਜਗ੍ਹਾ ਤੇ।
ਉਸ ਜਗ੍ਹਾ ਤੇ।
ਤੇ ਇਸ ਜਗ੍ਹਾ ਤੇ ਦੂਜਾ ਸਾਲ ਹੈ?
ਇਸ ਜਗ੍ਹਾ ਤੇ ਤੀਜਾ ਸਾਲ ਹੋ ਗਿਆ ਜੀ, ਦੋ ਸਾਲ ਹੋ ਗਏ ਲਗਾਤਾਰ ਇਸ ਜਗ੍ਹਾ ਤੇ।
ਤੀਜਾ ਅੱਛਾ ਜੀ, ਫਿਰ ਕਿਵੇਂ ਸਵੇਰ ਕਿੰਨੇ ਵਜੇ ਉੱਠ ਕੇ?
ਸਵੇਰ ਅਸੀਂ ਉੱਠਦੇ ਹਾਂ ਜੀ ਸਾਢੇ ਤਿੰਨ ਵਜੇ।
ਜਲਧਾਰਾ? ਸਾਢੇ ਤਿੰਨ ਵਜੇ ਇਸ਼ਨਾਨ ਕਰਕੇ
ਸਾਢੇ ਤਿੰਨ ਵਜੇ ਉੱਠ ਕੇ ਇਸ਼ਨਾਨ ਕਰਕੇ, ਪਹਿਲਾਂ ਮੈਦਾਨ ਬੰਨੀ ਜਾ ਕੇ ਇਸ਼ਨਾਨ ਕਰਕੇ ਫਿਰ ਅਸੀਂ ਕੁੰਭ ਥੱਲੇ ਬਹਿੰਦੇ ਆ। ਇਹ ਮੁੰਡੇ ਆ ਸਾਡੇ ਕੋਲੇ, ਇਹ ਸੇਵਾਦਾਰ ਹੈ।
ਇਹ ਸੇਵਾਦਾਰ ਨੇ ਤੁਹਾਡੇ?
ਹਾਂ, ਇਹਨਾਂ ਨੇ ਸੁਬਾਹ ਫਿਰ ਘੜੇ 'ਚ ਪਾਣੀ ਪਾਉਂਦੇ ਆ ਤੇ ਅਸੀਂ ਬੈਠ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਹਾਂ।
ਅੱਛਾ ਜੀ, ਜਾਪ ਕਰਦੇ ਹੋ।
ਹਾਂ,
ਠੀਕ ਹੈ। ਘੜੇ ਦੇ ਵਿੱਚ ਪਾਣੀ ਪਾਉਂਦੇ ਆ, ਫਿਰ ਕਿੰਨੇ ਘੜੇ ਰੋਜ਼ ਦੇ ਜਾਂ ਉਹ ਕੀ?
ਅੱਜ ਛੇ ਘੜੇ ਸੀ, ਪਹਿਲੇ ਘੜੇ ਤੋਂ ਸਟਾਰਟ ਹੋਇਆ ਇੱਕ ਪੋਹ ਤੋਂ, ਪਹਿਲੇ ਦਿਨ ਇੱਕ, ਦੂਜੇ ਦਿਨ ਦੋ, ਅੱਜ ਛੇ ਪੋਹ ਹੋ ਗਿਆ, ਛੇ ਘੜੇ ਸੀ।
ਅੱਛਾ ਜੀ, ਛੇ ਘੜੇ ਹੋ ਗਏ, ਤੇਰਾਂ ਪੋਹ ਤੱਕ ਤੇਰਾਂ ਘੜੇ ਜਾਣ।
ਹਾਂਜੀ, ਤੇਰਾਂ ਘੜੇ ਹੋ ਗਏ।
ਠੀਕ ਹੈ ਜੀ। ਠੰਡਾ ਪਾਣੀ ਹੁੰਦਾ।
ਠੰਡਾ ਪਾਣੀ ਹੈ ਜੀ, ਹੁਣ ਭਰ ਦਿਆਂਗੇ ਅਸੀਂ, ਤੜਕੇ ਚਾਰ ਵਜੇ ਸੱਟ ਪਾਵਾਂ।
ਠੀਕ ਹੈ ਜੀ। ਇੱਕ ਘੜਾ ਜੀ ਕਿੰਨਾ ਸਮਾਂ ਲੈਂਦਾ ਫਿਰ ਖਾਲੀ ਹੋਣ ਲੱਗਿਆ?
ਦਸ ਮਿੰਟ।
ਦਸ ਮਿੰਟ।
ਹਾਂਜੀ,
ਤੇਰਾਂ ਘੜੇ ਆਏ ਜਿੱਦੇ ਉਸ ਦਿਨ ਫਿਰ ਦਸ ਮਿੰਟਾਂ ਦੇ ਹਿਸਾਬ ਨਾਲ ਸਮਾਂ ਵੱਧ ਜੂਗਾ।
ਹਾਂ, ਸਮਾਂ ਬਣ ਜੂਗਾ।
ਤਾਂ ਇਹ ਸੀ ਦੋਸਤੋ, ਇੰਸਟਾਗ੍ਰਾਮ ਤੇ ਬਹੁਤ ਵਾਇਰਲ ਹੋਏ ਪਏ ਸੀਗੇ ਤੇ ਆਪਾਂ ਸੋਚਿਆ ਵੀ ਕਿਉਂ ਨਾ ਤੁਹਾਡੇ ਤੱਕ ਲੈ ਕੇ ਆਈਏ ਅੱਗੇ, ਤਾਂ ਕਿ ਸੇਧ ਆਵੇ। ਹੁਣ ਹਰ ਇੱਕ ਜ਼ਿਆਦਾ ਕੁਝ ਕਾਰਨ ਪੁੱਛਦੇ ਆ ਲੋਕ ਵੀ ਕਿਉਂ ਬੈਠੇ ਆ, ਕਿਵੇਂ ਆ, ਉਹਦੇ ਨਿਚੋੜ ਦੇ ਲਈ ਆਪਾਂ ਇੱਥੇ ਪਹੁੰਚੇ ਸੀਗੇ। ਤੁਸੀਂ ਦੱਸਦੇ ਸੀਗੇ ਵੀ ਜਦੋਂ ਲਾਸਟ ਗਿਆਰਾਂ ਤਰੀਕ ਨੂੰ ਅਖੰਡ ਪਾਠ ਪ੍ਰਕਾਸ਼ ਕਰਾਉਂਗੇ,
ਅਖੰਡ ਪਾਠ ਪ੍ਰਕਾਸ਼ ਹੋਣਗੇ, ਸਾਰੇ ਨਗਰ ਦਾ ਸਹਿਯੋਗ ਹੈ, ਸਾਰੇ ਨਗਰ ਕੰਨੋਂ ਸੇਵਾ ਹੁੰਦੀ ਹੈ। ਨੌਜਵਾਨ ਵੀਰ ਆਉਂਦੇ ਹੈ, ਸੁਬਾਹ ਵੀ ਆਉਂਦੇ ਹੈ, ਸ਼ਾਮ ਨੂੰ ਵੀ ਆਉਂਦੇ ਹੈ, ਸੇਵਾ ਕਰਦੇ ਹੈ। ਸਾਡੇ ਪਿੰਡ ਦਾ ਬਹੁਤ ਸਹਿਯੋਗ ਹੈ, ਬਹੁਤ।
ਬਹੁਤ ਸੰਯੋਗ ਹੈ। ਤੇ ਜਿਹੜਾ ਜੀ ਇਹ ਉੱਤੇ ਸਾਰਾ ਲਾਇਆ ਹੋਇਆ ਟੈਂਟ ਵਗੈਰਾ ਤੁਹਾਡੇ ਲਈ ਸੇਵਾਦਾਰਾਂ ਨੇ ਕੀਤਾ
ਇਹ ਸਾਡੇ ਪਿੰਡ ਦਾ ਹੀ ਹੈ ਮੁੰਡਾ, ਇਹ ਸੇਵਾਦਾਰ ਨੇ, ਉਹ ਟੈਂਟ ਵਾਲੇ ਮੁੰਡੇ ਨੇ ਲਾਇਆ, ਫਰੀ 'ਚ ਸੇਵਾ ਹੁੰਦੀ।
ਫਰੀ ਦੇ ਵਿੱਚ?
ਹਾਂ,
ਠੀਕ ਹੈ ਜੀ। ਤਾਂ ਤੁਹਾਨੂੰ ਇਹ ਗੱਲ ਦੱਸ ਦਿੰਦੇ ਹਾਂ ਦੋਸਤੋ ਵੀ ਤੁਸੀਂ ਇਸ ਵੀਡੀਓ ਨੂੰ ਐਵੇਂ ਨਾ ਸਮਝੋ ਵੀ ਨਾ ਤਾਂ ਇਹ ਬਾਬਾ ਨੇ ਕੋਈ, ਨਾ ਕੋਈ ਸੰਤ ਨੇ, ਬਸ ਇੱਕ ਆਪਦੀ ਸਿੱਖ ਭਰਾ ਆਪਦੀ ਸੱਚੀ ਸ਼ਰਧਾ ਦੇ ਨਾਲ ਤਾਂ ਸ਼ਹੀਦ ਦਿਹਾੜੇ ਦੇ ਪ੍ਰਤੀ ਆਪਦੀ ਸ਼ਰਧਾ ਰੱਖ ਕੇ ਤੇ ਸੁਬਾਹ ਜੀ ਚਾਰ ਵਜੇ ਉੱਠ ਕੇ ਤੇ ਕੁੰਭ ਦੇ ਥੱਲੇ ਬੈਠ ਕੇ ਤੇ ਆਪਦੀ ਸ਼ਰਧਾ ਮਨਾਉਂਦੇ ਆ। ਇਹਦੇ ਵਿੱਚ ਹੋਰ ਕੋਈ ਬਹੁਤੀ ਵੱਡੀ ਗੱਲ ਨਹੀਂ, ਕੁਛ ਤੁਸੀਂ ਜੋੜ ਲਓ ਇਹਨੂੰ ਵੀ ਇਸ ਤਰ੍ਹਾਂ ਇਸ ਤਰ੍ਹਾਂ, ਉਹਦੇ ਵਿੱਚ ਇਹ ਕੋਈ ਗੱਲ ਨਹੀਂ। ਤਾਂ ਸਾਰੇ ਪਿੰਡ ਦੇ ਸਹਿਯੋਗ ਨਾਲ ਹੈ, ਸਾਰਾ ਪਿੰਡ ਸਾਥ ਹੈ ਤੇ ਸਾਰਾ ਪਿੰਡ ਨਾਲ ਹੈ। ਅਖੰਡ ਪਾਠ ਕਰਾਏ ਜਾਣਗੇ, ਪੱਚੀ ਨੂੰ ਰਖਾਏ ਜਾਣਗੇ ਤੇ ਸਤਾਈ ਦਸੰਬਰ ਨੂੰ ਭੋਗ ਪਾਏ ਜਾਣਗੇ।
ਸਤਾਈ। ਹਾਂਜੀ,
ਤਾਂ ਉਦੋਂ ਵੀ ਤੁਸੀਂ ਪਹੁੰਚ ਸਕਦੇ ਹੋ। ਸ਼ਹੀਦੀ ਦਿਹਾੜੇ ਨੂੰ ਕਿਵੇਂ ਮੰਨਦੇ ਹੋਗੇ, ਕਿਵੇਂ ਮੰਨਦੇ ਹੋ ਵੀ ਕਿਵੇਂ ਇਤਿਹਾਸ ਮਹਿਸੂਸ ਯਾਦ ਕਰਦੇ ਹੋ, ਪਿਛੋਕੜ ਯਾਦ ਕਰਦੇ ਹੋ ਵੀ ਆਪਣੇ ਲਈ?
ਸ਼ਹੀਦੀ ਦਿਹਾੜੇ ਨੂੰ ਪਿਛੋਕੜ ਫਿਰ ਉਹ ਇਤਿਹਾਸ ਅਸੀਂ ਪੜ੍ਹਦੇ ਰਹਿੰਦੇ ਹਾਂ ਜੀ। ਅਸੀਂ ਇਤਿਹਾਸ ਸਾਹਿਬਜ਼ਾਦਿਆਂ ਦਾ ਪੜ੍ਹਿਆ, ਸਾਡੇ ਤਾਇਆ ਜੀ ਮਹੰਤ ਹੁੰਦੇ ਸੀ, ਉਹਨਾਂ ਨੇ ਸੁਣਾਇਆ ਵੀ ਹੈ ਵੀ ਜੇ ਆਪਾਂ ਇਤਿਹਾਸ ਸੁਣੀਏ, ਹੋਰ ਕਿਤਾਬਾਂ ਪੜ੍ਹਨ ਲੱਗ ਜਾਈਏ ਤਾਂ ਮਨ ਅੱਕ ਜਾਂਦਾ, ਪਰ ਜੇ ਆਪਾਂ ਇਤਿਹਾਸ ਪੜ੍ਹੀਏ ਤਾਂ ਮਨ ਖੁੱਭ ਜਾਂਦਾ
ਹੂੰ ਖੁੱਭ ਜਾਂਦਾ।
ਵੀ ਸਾਡੇ ਗੁਰੂ ਸਾਹਿਬ ਦੇ ਬੱਚਿਆਂ ਨਾਲ ਕੀ ਬੀਤੀ ਹੈ, ਅਸੀਂ ਨੌਜਵਾਨ ਕਿੱਧਰ ਨੂੰ ਜਾ ਰਹੇ ਹਾਂ, ਤੇ ਇਤਿਹਾਸ ਸਾਨੂੰ ਕਿੱਧਰ ਨੂੰ ਲਿਜਾ ਰਹੇ।
ਹੂੰ
ਅਸੀਂ ਉਹ ਇਤਿਹਾਸ ਨਹੀਂ ਯਾਦ ਕਰਦੇ। ਜੇ ਕਿਸੇ ਨੇ ਮਾੜਾ ਜਿਹਾ ਕੰਮ ਕਰਤਾ ਉਹ ਤੇ ਗੁਣ ਗਾਈ ਜਾਂਦੇ ਆ, ਤੇ ਸਾਡੇ ਲਈ ਤਾਂ ਗੁਰੂ ਸਾਹਿਬ ਦੇ ਬੱਚਿਆਂ ਨੇ ਤੇ ਗੁਰੂਆਂ ਨੇ ਐਡੀ ਵੱਡੀ ਕੁਰਬਾਨੀਆਂ ਦਿੱਤੀਆਂ, ਅਸੀਂ ਉਹਨਾਂ ਨੂੰ ਯਾਦ ਨਹੀਂ ਕਰਦੇ।
ਆਪਣੇ ਪਰਿਵਾਰ ਤੋਂ ਵੱਧ ਕੇ ਤਾਂ ਕੁਝ ਹੁੰਦਾ ਹੀ ਨਹੀਂ, ਉਹਨਾਂ ਨੇ ਆਪਦਾ ਪਰਿਵਾਰ ਵਾਰਤਾ।
ਹਾਂ, ਪਰਿਵਾਰ ਵਾਰ ਦਿੱਤਾ ਸਾਰਾ, ਹੇਰੋਂ ਕੇਰੋਂ ਪਰਿਵਾਰ ਹੋ ਗਿਆ ਸਾਰਾ ਕੁਝ, ਕੁਰਬਾਨੀਆਂ ਕਿੰਨੀਆਂ ਦਿੱਤੀਆਂ, ਅਸੀਂ ਉਹਨਾਂ ਨੂੰ ਯਾਦ ਨਹੀਂ ਕਰ ਰਹੇ, ਅਸੀਂ ਹੋਰ ਪਾਸੇ ਤੁਰੇ ਜਾਂਦੇ, ਅਸੀਂ ਨਸ਼ਿਆਂ ਦੇ ਦੌਰ 'ਚ ਤੁਰ ਗਏ।
ਠੀਕ ਹੈ। ਤਾਂ ਦੋਸਤੋ, ਇਹ ਸੀ ਆਪਾਂ ਇੰਸਟਾਗ੍ਰਾਮ ਤੋਂ ਜਦੋਂ viral video ਦੇਖੀ ਆਪਾਂ ਤਾਂ ਕਰਕੇ ਪੁੱਜੇ ਸੀ, ਤੇ ਇੱਥੋਂ ਸਾਰੀ ਆਪਾਂ ਕਿਉਂ ਬੈਠਦੇ ਆ, ਕਿਵੇਂ ਸ਼ਰਧਾ ਰੱਖਦੇ ਆ, ਉਹ ਆਪਾਂ ਸਾਰੀ ਜਾਣਕਾਰੀ ਲੈ ਕੇ ਤੁਹਾਨੂੰ ਸ਼ੇਅਰ ਕੀਤੀ। ਤਾਂ ਅੱਜ ਤੋਂ ਪੱਚੀ ਦਸੰਬਰ ਨੂੰ ਅਖੰਡ ਪਾਠ ਪ੍ਰਕਾਸ਼ ਕਰਵਾਏ ਜਾਣਗੇ ਤੇ ਸਤਾਈ ਨੂੰ ਭੋਗ ਪਾਏ ਜਾਣਗੇ। ਤਾਂ ਵੱਧ ਤੋਂ ਵੱਧ ਸੰਗਤਾਂ, ਇਹਨਾਂ ਦਾ ਕਹਿਣਾ ਭਰਾਵਾਂ ਦਾ ਵੀ ਵੱਧ ਤੋਂ ਵੱਧ ਸੰਗਤਾਂ ਹੁੰਮ ਹੁਮਾ ਕੇ ਇੱਥੇ ਪੁੱਜਣ। ਤਾਂ ਸਮਾਂ ਕੱਢਣ ਲਈ ਤੁਹਾਡਾ ਜੀ ਧੰਨਵਾਦ ਵੀਰ ਤੁਹਾਡਾ, ਤੇ ਪਿੰਡ ਦੇ ਨੌਜਵਾਨ ਸੀਗੇ ਜਿਹੜੇ ਆਪਣੇ ਨਾਲ ਆਏ ਤੇ ਬੈਠੇ, ਸਹਿਯੋਗ ਦਿੱਤਾ। ਤਾਂ ਵੀਡੀਓ ਨੂੰ ਗਲਤ ਪਾਸੇ ਨਾ ਲੈ ਕੇ ਜਾਇਓ ਤੇ ਹੋਰ ਭਰਾਵੋ ਸ਼ੇਅਰ ਜ਼ਰੂਰ ਕਰਿਓ ਆਪਣੇ ਸਿੱਖ ਭਰਾ ਦੇ ਲਈ, ਸਾਨੂੰ ਤਾਂ ਮਾਣ ਹੈ ਇਸ ਗੱਲ ਦਾ। ਓਕੇ ਜੀ, ਧੰਨਵਾਦ।